ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਜੀ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਤੇ Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ ਕਲਾ ਪੰਜਾਬ।
ਚੜ੍ਹਦੀ ਕਲਾ ਪੰਜਾਬ। ਤੇ ਕੀ ਹਾਲ ਚਾਲ ਹੈ ਭੈਣ ਭਰਾਵਾਂ ਦਾ ਜੀ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਕਲਾ 'ਚ ਰੱਖੇ।
ਚੜ੍ਹਦੀ ਕਲਾ ਚ ਰੱਖੇ।
ਅੱਜ ਦੀ ਵੀਡੀਓ ਜਿਹੜੀ ਆ ਨਾ, ਉਹ ਬਹੁਤ ਹੀ ਖਾਸ ਹੋਣ ਵਾਲੀ ਆ।
ਓ ਜੁਝਾਰ ਸਿੰਘ ਕਿ ਜੁਜਰ ਸਿੰਘ?
ਜੁਝਰ ਸਿੰਘ ਨੂੰ ਜਾਣਦੇ ਹੋ? Jujhar Singh, ਸੌਰੀ,
ਗੁਰੂ
Jujhar Singh.
Jujhar
Gobind Singh ਦੇ ਬੇਟੇ ਦਾ ਵੀ ਨਾਮ ਸੀ।
ਜੁਝਾਰ ਸਿੰਘ ਸੀ, ਹਾਂਜੀ।
ਹਾਂ, ਜੁਝਾਰ ਸਿੰਘ। ਜੁਝਾਰ ਸਿੰਘ ਜੋ ਮਤਲਬ ਕਿ ਪਾਵਰਫੁਲ ਸਲੈਪ, ਤੁਸੀਂ ਕਿੰਨੀ ਕੁ ਜ਼ੋਰ ਕੇ ਥੱਪੜ ਮਾਰ ਸਕਦੇ ਹੋ?
ਓ ਇੰਟਰਸਟਿੰਗ।
ਕਿੰਨੀ ਕੁ ਜ਼ੋਰ ਕੇ ਮਾਰ ਸਕਦੇ ਹੋ?
ਮੈਂ ਤੇ ਨਹੀਂ ਇੰਨੀ ਜ਼ੋਰ ਦੀ ਮਾਰ ਸਕਦੀ।
ਜੈਨ ਸਾਡਾ ਉਹਨੇ ਜੈਵਲਿਨ ਦਾ ਮੁਕਾਬਲਾ ਜਿੱਤਿਆ ਸੀ
ਹਾਂ।
ਹਾਂ,
ਸਾਡੇ ਪਲੇਅਰ ਨੇ ਨਾ।
ਅੱਛਾ, ਸਲੈਪ ਕੀ ਥੱਪੜ ਕੀ ਮਾਰਨਾ, ਮੈਂ ਇੱਕਦਮ ਇੱਕ ਦਿਨ ਕਿਸੇ ਬੱਚੇ ਦੇ ਸਕੂਲ ਤੇ ਥੱਪੜ ਮਾਰਿਆ ਤੇ ਮੇਰੀ ਉੱਤੇ ਉਂਗਲੀ ਤੇ ਸੱਟ ਲੱਗ ਗਈ।
ਨੀਲ ਪੈ ਜਾਂਦਾ।
ਤੁਹਾਨੂੰ ਪਤਾ ਹੈ Jujhar Singh I think Russian player ਸੀ ਨਾਲ
ਅੱਛਾ,
ਹੂੰ ਅੱਛਾ।
ਕੋਈ, ਤੇ ਉਹਨਾਂ ਨੇ Russian Player ਸੀ।
ਅੱਛਾ, ਥੱਪੜ ਮਾਰਨ ਦੀ ਵੀ ਚੈਂਪੀਅਨਸ਼ਿਪ ਹੁੰਦੀ ਆ?
ਵੈਰੀ ਗੁੱਡ, ਮੈਨੂੰ ਤਾਂ ਪਤਾ ਵੀ ਨਹੀਂ
ਹਾਂ।
ਕਰੀਏ ਆਪਾਂ ਕੰਪੀਟੀਸ਼ਨ ਚ ਪਾਰਟੀਸਪੇਟ, ਤੁਹਾਡੇ ਦੋਨਾਂ ਦੇ ਇੱਕ ਇੱਕ ਲਾਵਾਂਗੀ।
ਸੀ। ਤੇਰੇ ਕੋਲ ਲੱਗਣਾ ਨਹੀਂ, ਥੱਲੇ ਨਾ ਡਿੱਗ ਪਈ।
ਅੱਛਾ, ਕਹਿੰਦੇ ਆ ਕਿ ਕਹਿੰਦੇ ਆ ਕਿ ਪਹਿਲੇ ਜਿਹੜਾ ਇਹਨਾਂ ਦਾ ਮੁਕਾਬਲਾ ਹੋਇਆ ਸੀ ਨਾ, ਜੁਝਾਰ ਸਿੰਘ ਦੇ ਮਤਲਬ ਕਿ ਅਗਲੇ ਇਨਸਾਨ ਨੇ ਨਾ ਗਲਤੀ ਦੇ ਨਾਲ ਪਤਾ ਨਹੀਂ ਮਾਰ ਦਿੱਤਾ ਸੀ, ਸਲੈਪ ਕਰਤਾ ਸੀ ਤੇ ਉਹਦੇ ਨੱਕ ਤੇ ਚੋਟ ਆ ਗਈ ਸੀਗੀ, ਲੇਕਿਨ ਉਸ ਦੇ ਬਾਵਜੂਦ ਵੀ ਉਹਨੇ ਇੰਨੇ ਪਾਵਰਫੁਲ ਦੇ ਨਾਲ ਮਾਰਿਆ ਕਿ ਉਹ ਜਿੱਤ ਗਿਆ, ਚੈਂਪੀਅਨ ਬਣ ਗਿਆ। ਤੁਸੀਂ ਦੇਖੋ, ਇਹ ਹੁੰਦੀ ਆ।
ਓਏ, ਅੱਛਾ, ਇਹਦੀ ਕੋਈ ਵੀਡੀਓ ਆ?
ਵਾਓ।
ਹਾਂਜੀ, ਅ, ਮਤਲਬ ਕਿ ਮੈਨੂੰ ਇੰਨਾ ਪਤਾ ਨਹੀਂ ਇਹਨਾਂ ਦੇ ਬਾਰੇ। ਸਾਡੇ ਰਾਜਵੀਰ ਸਿੰਘ ਬਹੁਤ ਪਿਆਰੇ ਵੀਰ ਜੀ, ਜਿਨ੍ਹਾਂ ਨੇ ਸਾਨੂੰ
ਹਮ
ਹਾਂਜੀ।
ਵੀਡੀਓ ਭੇਜਿਆ ਸੀਗਾ ਤੇ ਉਹਨਾਂ ਨੇ ਨਾਲ ਆ ਵੀ ਕਿਹਾ ਸੀਗਾ ਕਿ ਅਗਰ ਤੁਸੀਂ ਵੀਡੀਓ ਨਾ ਦੇਖੀ ਤੇ ਮੈਂ
ਤੂੰ ਭਾਈ ਦਾ ਕਮੈਂਟ ਸੁਣਾ ਨਾ, ਵਾਇਸ ਮੈਸੇਜ ਸੁਣਾ।
ਵੌਇਸ ਮੈਸੇਜ ਕੀ ਸੁਣਾਣਾ ਹੁਣ ਵੀਰੇ ਦਾ।
ਹਾਂ।
ਲੇਕਿਨ ਵੀਰ ਜੀ, ਅਸੀਂ ਤੁਹਾਨੂੰ ਨਾਰਾਜ਼ ਕਿਵੇਂ ਕਰ ਸਕਦੇ ਆ?
ਹਮ
ਬਿਲਕੁਲ ਨਹੀਂ ਕਰ ਸਕਦੇ ਆ। ਸਾਨੂੰ ਜੁਝਾਰ ਸਿੰਘ ਦੇ ਬਾ- ਜੁਝਾਰ ਸਿੰਘ ਜਾਂ ਜੁਜਰ ਸਿੰਘ, ਹੁਣ ਮੈਨੂੰ ਨਾਮ ਦਾ ਵੀ ਨਹੀਂ ਪਤਾ ਹੈ
ਹਮ ਦੂਜਾ।
ਜੁਝਾਰ ਸਿੰਘ।
ਕਿਉਂਕਿ ਮੈਂ ਫਸਟ ਟਾਈਮ ਇਹਨਾਂ ਦਾ ਵੀਡੀਓ ਵੇਖਣ ਲੱਗੀ ਆ।
ਹਮ
ਤੇ ਆਓ ਪਹਿਲੇ ਵੇਖ ਲਈਏ ਵੀਡੀਓ।
ਹਾਂ।
ਹਾਂਜੀ, ਵੀਡੀਓ ਪਹਿਲੇ ਵੇਖ ਲਈ।
ਤੇ ਲਾਓ, ਪਹਿਲੇ ਲਾਓ, ਫਿਰ ਗੱਲ ਕਰਦੇ ਆ।
ਅੱਛਾ, ਭਾਈ ਨੇ ਧਮਕੀ ਦਿੱਤੀ ਕਿ ਤੁਸੀਂ ਵੀਡੀਓ ਨਾ ਵੇਖੀ, ਤੁਹਾਨੂੰ ਦੁਬਾਰਾ ਕੋਈ ਵੀਡੀਓ ਨਹੀਂ ਭੇਜਣੀ।
ਹਾਂ, ਕਿ ਦੁਬਾਰਾ ਕੋਈ ਵੀਡੀਓ ਨਹੀਂ ਭੇਜਣੀ।
ਰਾਜਵੀਰ ਰਾਜਵੀਰ ਭਾਜੀ ਨੇ ਧਮਕੀ ਦੇ ਦਿੱਤੀ ਉਹ ਭੈਣਾਂ ਨੂੰ।
ਤੇ ਹੁਣ ਵੇਖਣੀ ਤੇ ਪੈਣੀ ਤੇ ਵਾਕਈ ਵੈਸੇ ਵੀ ਨਾ ਰਾਜਵੀਰ ਸਿੰਘ ਭਾਜੀ ਜੋ ਆ ਨਾ, ਉਹ ਬਹੁਤ ਸਪੋਰਟ ਕਰਦੇ ਆ ਤੇ
ਹਾਂ ਹਾਂ, ਬਹੁਤ ਸਪੋਰਟ ਕਰਦੇ ਨੇ।
ਬਿਲਕੁਲ।
ਬਹੁਤ ਸੋਹਣੀਆਂ ਵੀਡੀਓ ਜਿਹੜੀਆਂ ਉਹ ਸਾਨੂੰ ਸਾਡੇ ਨਾਲ ਸਾਂਝੀਆਂ ਕਰਦੇ ਆ।
ਹਮ ਹਾਂ, ਸਾਂਝੀਆਂ ਕਰਦੇ ਨੇ।
ਤੇ ਸਾਡੇ ਤੇ ਬਈ ਅਸੀਂ ਤੇ ਵੀਰੇ ਦੀ ਗੱਲ ਲਾਜ਼ਮੀ ਮੰਨਾਂਗੇ, ਅਸੀਂ ਵੀਰੇ ਨੂੰ ਕਿਵੇਂ ਨਾਰਾਜ਼ ਕਰ ਸਕਦੇ ਆ?
ਹਾਂ।
ਤੇ ਲਾਓ ਫਿਰ ਵੀਡੀਓ।
ਬਿਲਕੁਲ।
W W E ਤੇ ਉਸ ਤੋਂ ਬਾਅਦ ਫ੍ਰੀ ਸਟਾਈਲ ਕੁਸ਼ਤੀ ਤੋਂ ਬਾਅਦ ਇੱਕ ਹੋਰ ਐਸੀ ਗੇ ਖੇਡ ਹੈ ਜੋ ਕਿ ਦੁਨੀਆ ਦੇ ਵਿੱਚ ਇਸ ਵਕਤ ਕਾਫੀ ਜ਼ਿਆਦਾ ਮਸ਼ਹੂਰ ਹੋ ਰਹੀ ਹੈ, ਜੇਕਰ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ।
ਅੱਛਾ।
ਉਸ ਖੇਡ ਦਾ ਨਾਮ ਹੈ ਪਾਵਰ ਸਲੈਪ।
ਉਹ
ਪਾਵਰ ਸਲੈਪ, ਅੱਛਾ, ਇਹ ਵੀ ਮੈਂ ਫਸਟ ਟਾਈਮ ਸੁਣਿਆ।
ਇਸ ਦੇ ਵਿੱਚ ਕੀ ਨੇ, ਜਿਹੜੇ ਖਿਡਾਰੀ ਨੇ, ਇੱਕ ਵਾਰ ਇੱਕ ਖਿਡਾਰੀ, ਫਿਰ ਦੂਸਰੀ ਵਾਰ ਦੂਸਰਾ ਖਿਡਾਰੀ, ਇੱਕ ਦੂਸਰੇ ਦੇ ਚਪੇੜਾਂ ਮਾਰਦੇ ਨੇ,
ਓਏ ਹੋਏ ਹੋਏ ਹੋਏ।
ਓ
ਫੇਸ ਦੇ ਉੱਤੇ ਜ਼ੋਰ-ਜ਼ੋਰ ਦੀ ਥੱਪੜ ਮਾਰੇ ਜਾਂਦੇ ਨੇ। ਉਹ ਖਿਡਾਰੀ ਜਿੱਤਦਾ ਹੈ ਜਿਸ ਦੇ ਪੈਰ ਨਹੀਂ ਪੱਟੇ ਜਾਂਦੇ, ਜੋ ਆਪਣੀ ਜਗ੍ਹਾ ਦੇ ਉੱਤੇ ਖੜਾ ਰਹਿੰਦਾ ਹੈ ਜਾਂ ਫਿਰ ਉਹ ਡਿੱਗ ਜਾਂਦੀ ਹੈ।
ਚਲੋ, ਉਹ ਤੇ ਜਿੱਤਿਆ ਰਹਿਣਾ
ਓਏ।
ਤਾਂ ਇਸੇ ਤਰੀਕੇ ਦੀ ਜਿਹੜੀ ਹੁਣ ਪਾਵਰ ਸਲੈਪ ਚੈਂਪੀਅਨਸ਼ਿਪ ਹੋਈ ਹੈ ਅਬੂ ਧਾਬੀ ਦੇ ਵਿੱਚ, ਯੂ ਏ ਈ ਦੇ ਅਬੂ ਧਾਬੀ ਦੇ ਵਿੱਚ, ਉਸ ਦੇ ਵਿੱਚ ਇੱਕ ਪੰਜਾਬੀ ਸ਼ਖਸ Jujhar Singh ਨੇ ਜਿੱਤ ਹਾਸਲ ਕੀਤੀ ਹੈ ਤੇ
ਕਿੰਨਾ ਲੈਣਾ। Jujhar Singh.
ਹੂੰ।
ਇੱਕ ਨਵਾਂ ਚੈਂਪੀਅਨ, ਯਾਨੀ ਕਿ ਜੁਝਾਰ ਸਿੰਘ ਨਾਮ ਦਾ ਇੱਕ ਨਵਾਂ ਚੈਂਪੀਅਨ ਪਾਵਰ ਸਲੈਪ ਨੂੰ ਮਿਲ ਚੁੱਕਿਆ ਹੈ। ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਔਰ ਉਸ ਪੰਜਾਬੀ ਨੇ ਇਸ ਤਰੀਕੇ ਦੇ ਨਾਲ ਚਪੇੜਾਂ ਮਾਰੀਆਂ ਜੋ ਆਪਣਾ ਓਪੋਨੈਂਟ ਖਿਡਾਰੀ ਸੀ ਕਿ ਉਹਨਾਂ ਚਪੇੜਾਂ ਦੀ ਆਵਾਜ਼ ਰਸ਼ੀਆ ਤੱਕ ਸੁਣਾਈ ਦਿੱਤੀ।
ਓਏ
ਓਏ,
ਰਸ਼ੀਆ ਦੀ ਗੱਲ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪੰਜਾਬੀ ਇਹ ਜਿਹੜਾ ਖਿਡਾਰੀ ਹੈ ਜੁਝਾਰ ਸਿੰਘ, ਉਸ ਦਾ ਮੁਕਾਬਲਾ ਜਿਹੜਾ ਹੋ ਰਿਹਾ ਸੀ ਰਸ਼ੀਅਨ ਖਿਡਾਰੀ ਦੇ ਨਾਲ ਹੋ ਰਿਹਾ ਸੀ।
ਓਏ
Russian Player ਦੇ ਨਾਲ ਦੇਖਿਆ ਨਾ।
ਇਹਦੇ ਜਦੋਂ ਪਹਿਲਾ ਪਹਿਲਾ ਸੈੱਟ ਚੱਲ ਰਿਹਾ ਸੀ ਤਾਂ ਰਸ਼ੀਅਨ ਖਿਡਾਰੀ ਨੇ ਚਪੇੜ ਮਾਰੀ, ਉਸ ਤੋਂ ਬਾਅਦ ਜੁਝਾਰ ਨੇ ਮਾਰੀ, ਤਾਂ ਪਹਿਲੇ ਰਾਊਂਡ ਦੇ ਵਿੱਚ ਜਿਹੜਾ ਰਸ਼ੀਅਨ ਖਿਡਾਰੀ ਅੱਗੇ ਚੱਲ ਰਿਹਾ ਸੀ। ਇਸੇ ਤਰੀਕੇ ਨਾਲ ਜਦੋਂ ਦੂਸਰਾ ਰਾਊਂਡ ਆਇਆ ਤਾਂ ਚੋਟਿਲ ਹੋ ਜਾਂਦੇ ਨੇ ਜੁਝਾਰ ਸਿੰਘ, ਕਿਉਂਕਿ ਜਦੋਂ ਰਸ਼ੀਅਨ ਖਿਡਾਰੀ ਚਪੇੜ ਮਾਰਦਾ ਹੈ ਤਾਂ ਅੱਖ ਦੇ ਉੱਤੇ ਸੱਟ ਲੱਗਦੀ ਹੈ। ਤਾਂ ਕੋਚ ਕਹਿੰਦੇ ਨੇ ਕਿ ਤੇਰੀ ਅੱਖ ਤੇ ਮੱਲਮ ਪੱਟੀ ਕਰ ਦਿੰਦੇ ਆ, ਅੱਖ ਦੇ ਉੱਤੇ ਮੱਲਮ ਪੱਟੀ ਕਰਦੇ ਨੇ।
ਇਹ ਓਏ
ਔਰ ਜਦੋਂ ਵਾਪਸ ਆਪਣੀ ਜਗ੍ਹਾ ਦੇ ਉੱਤੇ ਜਾ ਰਹੇ ਹੁੰਦੇ ਨੇ ਜੁਝਾਰ, ਤਾਂ ਉਹ ਇੱਕ ਗੱਲ ਕਹਿੰਦੇ ਨੇ, ਖੜ ਹੁਣ ਮੈਂ ਤੈਨੂੰ ਦੱਸਦਾ। ਤੇ
ਓ।
ਯਾਰ,
ਬਸ ਇੰਨਾ ਹੀ
ਓ
ਉਹਨਾਂ ਨੇ ਬਾਅਦ ਚੋਂ ਦੇਖੋ ਭੰਗੜਾ ਵੀ ਪਾਇਆ ਸਟੇਜ ਤੇ।
ਕਹਿਣਾ ਸੀ। ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੁਝਾਰ ਸਿੰਘ ਦੀ। ਜੁਝਾਰ ਦੀ ਵਾਰੀ ਸੀ ਹੁਣ ਚਪੇੜ ਮਾਰਨ ਦੀ ਰਸ਼ੀਅਨ ਖਿਡਾਰੀ ਦੇ। ਤਾਂ ਜੁਝਾਰ ਜਿਵੇਂ ਹੀ ਆਪਣੀ ਪੂਰੀ ਜਾਨ ਲਗਾ ਕੇ ਇੱਕ, ਦੋ ਐਂਡ ਤਿੰਨ ਕਹਿੰਦੇ ਹੋਏ ਉਹਦੇ ਚਪੇੜ ਮਾਰਦਾ ਹੈ ਤਾਂ ਰਸ਼ੀਅਨ ਖਿਡਾਰੀ ਦੇ ਦੋਵੇਂ ਪੈਰ ਪੱਟੇ ਜਾਂਦੇ ਨੇ।
ਓਏ
ਉਸ ਨੂੰ ਇੱਕ ਵਾਰ ਕੁਝ ਵੀ ਸਮਝ ਨਹੀਂ ਆਉਂਦਾ, ਦਿਨੇ ਹੀ ਉਸ ਨੂੰ ਤਾਰੇ ਦਿਖਣ ਲੱਗ ਜਾਂਦੇ ਨੇ। ਤੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਮੈਚ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਮੈਚ ਹੋਇਆ ਤੇ ਮੈਚ ਤੋਂ ਬਾਅਦ ਕਿਵੇਂ ਪੱਟ ਦੇ ਉੱਤੇ ਥਾਪੀ ਮਾਰੀ ਔਰ ਸਟੇਜ ਦੇ ਉੱਤੇ ਹੀ ਭੰਗੜਾ ਪਾਇਆ ਗਿਆ।
ਓ।
ਇਹ ਜੁਝਾਰ ਦੀਆਂ ਤਸਵੀਰਾਂ ਦੇਖ ਰਹੇ ਹੋ। ਪੰਜਾਬ ਦਾ ਇਹ ਖਿਡਾਰੀ ਹੈ, ਰੋਪੜ ਇਲਾਕੇ ਦਾ ਇਹ ਖਿਡਾਰੀ ਹੈ, ਚਮਕੌਰ ਸਾਹਿਬ ਦੇ ਕੋਲ ਦਾ ਇਹ ਰਹਿਣ ਵਾਲਾ ਹੈ ਜੁਝਾਰ ਸਿੰਘ, ਜੋ ਕਿ ਫ੍ਰੀ ਸਟਾਈਲ ਦੇ ਜੋ ਜਿਹੜੀ ਇਹ ਕੰਪੀਟੀਸ਼ਨ ਹੁੰਦਾ ਹੈ ਪਾਵਰ ਸਲੈਪ ਦਾ, ਉਸ ਦੇ ਵਿੱਚ ਖੇਡਣ ਗਿਆ ਸੀ। ਕਿਸ ਤਰੀਕੇ ਨਾਲ ਤਸਵੀਰਾਂ ਦੇਖੋ, ਰਸ਼ੀਅਨ ਖਿਡਾਰੀ ਦੇ ਚਪੇੜ ਮਾਰਦਾ, ਫਿਰ ਰਸ਼ੀਅਨ ਖਿਡਾਰੀ
ਓਏ
ਯਾਰ, ਮੈਂ ਕਹਿੰਦੀ ਕਮਾਲ ਕਮਾਲ।
ਜਿਹੜਾ ਭਾਰਤੀ ਖਿਡਾਰੀ ਆ ਉਸ ਦੇ ਮਾਰਦਾ, ਅੱਖ ਤੇ ਸੱਟ ਲੱਗਦੀ ਹੈ।
ਜ਼ਬਰਦਸਤ।
ਇਹ ਦੂਸਰੇ ਸੈੱਟ ਦੇ ਵਿੱਚ ਚਪੇੜ ਮਾਰਦਾ ਤੇ ਉਸ ਤੋਂ ਬਾਅਦ ਜਦੋਂ ਜਿੱਤ ਦਾ ਐਲਾਨ ਹੁੰਦਾ ਹੈ ਤੇ ਫਿਰ ਜਿੱਤ ਦੀ ਖੁਸ਼ੀ ਕਿਵੇਂ ਮਨਾਈ ਜਾਂਦੀ ਹੈ, ਤੁਸੀਂ ਇਹ ਸੁਣੋ।
ਹਾਏ, ਭੰਗੜਾ ਪਾ ਕੇ।
ਜਿੱਤਣ ਤੋਂ ਬਾਅਦ ਜੁਝਾਰ ਨੇ ਕੀ ਕਿਹਾ, ਪਹਿਲਾਂ ਇੱਕ ਵਾਰ ਇਹ ਵੀ ਸੁਣ ਲਓ।
ਓ
Thanks for everything. Dream comes true. Now I am a first U F C Power Slap Indian Champion. Waheguru ji
ਓ।
ਓ
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ। ਸੋ ਸਾਡਾ ਇੱਕ ਸੁਪਨਾ ਸੀ ਜੋ ਉਹ ਅੱਜ ਪੂਰਾ ਹੋਇਆ, ਪਾਵਰ ਸਲੈਪ U F C ਦੀ ਪਾਵਰ ਸਲੈਪ ਦੇ ਵਿੱਚ ਖੇਡਣ ਦਾ ਤੇ ਉੱਥੇ ਜਿੱਤਣ ਦਾ। ਇਸ ਮੁਕਾਮ ਤੱਕ ਸਾਨੂੰ ਲੈ ਕੇ ਆਉਣ ਵਾਲਾ ਸਾਡਾ ਛੋਟਾ ਵੀਰ ਪੰਕਜ ਦਾ ਬੁੱਲ ਖੰਨਾ, ਜੋ ਕਿ ਵੈਟਰਨ ਐਮ ਐਮ ਏ fighter ਹੈ ਸਾਡੇ ਇੰਡੀਆ ਦਾ, ਉਹਨਾਂ ਨੇ ਸਾਡੇ ਲਈ ਇਹ ਸਾਰਾ ਕੁਝ ਮੈਨੇਜ ਕੀਤਾ ਹੈ।
ਹੂੰ।
ਤੇ P C F L management team ਦਾ, ਜਿਹਦੇ ਕਿ ਪੰਕਜ ਖੰਨਾ ਜੀ ਓਨਰ ਨੇ, ਉਹਨਾਂ ਨੇ ਸਾਡੇ ਲਈ ਇਹ ਸਾਨੂੰ ਇਸ ਮੁਕਾਮ ਤੇ ਲੈ ਕੇ ਆਏ ਨੇ। Thanks for everything. Dream comes true.
Now I am a first U F C Power Slap Indian champion.
ਹੂੰ।
Sat Sri ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਵਾਓ, ਉੱਥੇ ਹੀ ਉਹਨਾਂ ਨੇ ਮੈਸੇਜ ਕਰ ਦਿੱਤਾ ਹੋਣਾ, ਆਪਣਾ ਵੀਡੀਓ ਮੈਸੇਜ ਭੇਜ ਦਿੱਤਾ।
ਤਾਂ Jujhar Singh ਨੇ ਅਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਪ੍ਰਤੀਯੋਗਿਤਾ ਦੇ ਵਿੱਚ ਇਤਿਹਾਸ ਰਚ ਦਿੱਤਾ ਹੈ। ਚੌਵੀ ਅਕਤੂਬਰ ਨੂੰ ਇਹ ਮੈਚ ਖੇਡਿਆ ਗਿਆ ਸੀ, ਜਿਸ ਦੇ ਵਿੱਚ ਜੁਝਾਰ ਨੇ ਆਪਣਾ ਜਿਹੜਾ ਓਪੋਨੈਂਟ ਸੀ, ਰਸ਼ੀਅਨ ਜਿਹੜਾ ਖਿਡਾਰੀ ਸੀਗਾ ਐਂਟਲੀ ਗਲੂਸ਼ਕਾ, ਉਸ ਨੂੰ ਤੀਸਰੇ ਰਾਊਂਡ ਦੇ ਵਿੱਚ ਜ਼ੋਰਦਾਰ ਥੱਪੜ ਮਾਰ ਕੇ ਆਪਣਾ ਨਾਮ ਰੋਸ਼ਨ ਤਾਂ ਕੀਤਾ ਹੀ ਤੇ ਨਾਲ ਦੀ ਨਾਲ ਜੋ ਚੈਂਪੀਅਨਸ਼ਿਪ ਦਾ ਟਾਈਟਲ ਹੈ ਉਸ ਨੂੰ ਵੀ ਆਪਣੇ ਨਾਮ ਕਰ ਲਿਆ।
ਰੁਸ਼ਕਾ।
ਜੁਝਾਰ ਨੇ ਆਪਣੀ ਵੀਡੀਓ ਜਿਹੜੀ ਹੈ, ਜਿੱਤ ਦੀ ਵੀਡੀਓ ਹੈ, ਉਸ ਨੂੰ ਆਪਣੇ ਫੇਸਬੁੱਕ ਪੇਜ ਤੇ ਵੀ ਸਾਂਝਾ ਕੀਤਾ ਹੈ, ਸੋਸ਼ਲ ਮੀਡੀਆ ਤੇ ਪਾਇਆ ਤੇ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਜਿਸ ਵੀਡੀਓ ਦੇ ਵਿੱਚ ਉਹ ਨਜ਼ਰ ਆ ਰਹੇ ਨੇ ਔਰ ਨਾਲ ਟਾਈਟਲ ਲਿਖਿਆ
ਹਾਂ ਯਾਰ, ਕਮਾਲ।
ਜ਼ਬਰਦਸਤ।
I am winner.
ਹਾਂ ਯਾਰ, ਕਿੰਨਾ।
ਪ੍ਰਤੀਯੋਗਿਤਾ ਜਿਹੜੇ ਮੁਕਾਬਲੇ ਹੋਏ ਸੀ, ਪਹਿਲੇ ਰਾਊਂਡ ਦੇ ਵਿੱਚ ਜੁਝਾਰ ਨੂੰ ਨੌਂ ਤੇ ਗਲੂਸ਼ਕਾ ਨੂੰ ਦਸ ਪੁਆਇੰਟ ਮਿਲੇ ਸੀ। ਉਸ ਤੋਂ ਬਾਅਦ ਜਦੋਂ ਦੂਸਰਾ ਰਾਊਂਡ ਹੁੰਦਾ ਹੈ ਤਾਂ ਗਲੂਸ਼ਕਾ ਇਸ ਤਰੀਕੇ ਦਾ ਜ਼ੋਰਦਾਰ ਚਪੇੜ ਮਾਰਦਾ ਹੈ ਤੇ ਜਿਸ ਦੇ ਨਾਲ ਜੁਝਾਰ ਦੀ ਅੱਖ ਦੇ ਵਿੱਚ ਸੱਟ ਲੱਗ ਜਾਂਦੀ ਹੈ, ਪਰ ਜੁਝਾਰ ਨੇ ਇਸ ਤੋਂ ਬਾਅਦ ਹਾਰ ਨਹੀਂ ਮੰਨੀ ਔਰ ਤੀਸਰੇ ਰਾਊਂਡ ਦੇ ਵਿੱਚ ਆਪਣਾ ਜਿਹੜਾ ਓਪੋਨੈਂਟ ਗਲੂਸ਼ਕਾ ਖਿਡਾਰੀ ਸੀਗਾ, ਰਸ਼ੀਅਨ ਖਿਡਾਰੀ ਸੀ, ਉਸ ਦੇ ਐਸਾ ਤਮਾਚਾ ਮਾਰਿਆ, ਮੂੰਹ ਦੇ ਉੱਤੇ ਐਸੀ ਚਪੇੜ ਮਾਰੀ ਕਿ ਉਸ ਨੂੰ ਕੁਝ ਵੀ ਸਮਝ ਨਹੀਂ ਆਇਆ, ਉਹ ਆਪਣੀ ਜਗ੍ਹਾ ਤੋਂ ਪਿੱਛੇ ਹਟ ਜਾਂਦਾ ਹੈ।
ਓ ਵੇਖੀ।
ਤਾਂ ਇਸ ਤਰੀਕੇ ਦੇ ਨਾਲ ਜਿਹੜਾ ਜ਼ਬਰਦਸਤ ਤੀਸਰੀ ਸਲੈਪ ਮਾਰੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਗਲੂਸ਼ਕਾ ਦੀ ਹਾਰ ਹੁੰਦੀ ਹੈ, ਉਹ Jujhar Singh ਇਹ ਮੈਚ ਨੂੰ ਜਿੱਤ ਜਾਂਦਾ ਹੈ। ਔਰ ਇਸ ਮੈਚ ਦੇ ਦੌਰਾਨ ਜਦੋਂ ਸੱਟ ਲੱਗਦੀ ਹੈ ਤਾਂ ਜੁਝਾਰ ਨੇ ਜ਼ਬਰਦਸਤ ਆਪਣੀ ਹਿੰਮਤ ਦਿਖਾਈ ਹੈ ਔਰ ਕੋਚ ਨੇ ਜਦੋਂ ਸਲਾਹ ਦਿੱਤੀ ਤਾਂ ਆਪਣੀ ਅੱਖ ਦੇ ਉੱਤੇ ਮਰਹਮ ਪੱਟੀ ਕਰਵਾਈ, ਮਰਹਮ ਲਗਵਾਈ ਹੈ ਤੇ ਉਸ ਤੋਂ ਬਾਅਦ ਦੁਬਾਰਾ ਗਰਾਊਂਡ ਦੇ ਵਿੱਚ ਆ ਗਏ ਖੇਡਣ ਨੂੰ। ਇਹ ਨਹੀਂ ਸੋਚਿਆ ਕਿ ਨਹੀਂ, ਇਸ ਦੇ ਨਾਲ ਉਹਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ ਤੇ ਨੁਕਸਾਨ ਦੀ ਪਰਵਾਹ ਨਾ ਕੀਤੇ ਬਗੈਰ ਤੀਸਰਾ ਰਾਊਂਡ ਖੇਡਣ ਲਈ ਆਏ ਤੇ ਉਸ ਰਾਊਂਡ ਦੇ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ।
ਅੱਛਾ, ਹਿੰਮਤ ਨਹੀਂ ਹਾਰੀ।
ਔਰ ਪ੍ਰਦਰਸ਼ਨ ਕੁਝ ਐਸਾ ਸੀ ਕਿ ਰਸ਼ੀਅਨ ਦੇ ਵਿਅਕਤੀ ਦੇ, ਜਿਹੜਾ ਰਸ਼ੀਅਨ ਖਿਡਾਰੀ ਸੀ, ਉਸ ਦੇ ਐਸੀ ਥੱਪੜ ਮਾਰਿਆ ਗਿਆ, ਐਸੀ ਚਪੇੜ ਮਾਰੀ ਗਈ ਕਿ ਉਸ ਦੀਆਂ ਗੂੰਜਾਂ ਹੁਣ ਦੂਰ ਦੂਰ ਤੱਕ, ਕਈ ਸੈਂਕੜੇ ਹਜ਼ਾਰਾਂ ਕਿਲੋਮੀਟਰ ਦੂਰ ਤੱਕ ਸੁਣਾਈ ਦਿੱਤੀ ਹੈ। ਤੇ ਇਸ ਤਰੀਕੇ ਦੇ ਨਾਲ ਭਾਰਤੀ ਨੌਜਵਾਨ, ਜੋ ਕਿ ਪੰਜਾਬੀ ਮੂਲ ਦਾ ਰਹਿਣ ਵਾਲਾ ਹੈ, ਪੰਜਾਬ ਦਾ ਰਹਿਣ ਵਾਲਾ ਹੈ, ਰੋਪੜ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਉਸ ਨੇ ਜਿੱਤ ਹਾਸਲ ਕੀਤੀ ਹੈ। ਤਾਂ ਤਿੰਨ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿੱਤ ਤੋਂ ਬਾਅਦ ਕਿਸ ਤਰੀਕੇ ਨਾਲ ਪੱਟ ਦੇ ਉੱਤੇ ਥਾਪੀ ਮਾਰੀ ਹੈ ਔਰ ਲਿਖਿਆ I am winner. ਔਰ ਦੇਖੋ ਕਿਵੇਂ ਸਟੇਜ ਦੇ ਉੱਤੇ ਦੂਸਰੀ ਤਸਵੀਰ ਦੇ ਵਿੱਚ ਦੇਖ ਰਹੇ ਹੋ ਭੰਗੜਾ ਪਾਉਂਦੇ ਹੋਏ Jujhar Singh ਨਜ਼ਰ ਆ ਰਹੇ ਨੇ। ਔਰ ਤੀਸਰੀ ਤਸਵੀਰ ਤੁਹਾਨੂੰ ਤਾਂ ਦਿਖਾ ਰਹੇ ਹਾਂ ਕਿ ਦੋ ਵੱਡੇ ਖਿਡਾਰੀ, ਇੱਕ ਡਬਲਯੂ ਡਬਲਯੂ ਈ ਦਾ ਰੈਸਲਿੰਗ ਦਾ ਖਿਡਾਰੀ।
ਅੱਛਾ, ਮੇਰੀ ਗੱਲ, ਯਾਰ ਜੱਟ ਦੀ ਚਪੇੜ ਸੀ ਨਾ, ਕਿਵੇਂ ਸਹਿ ਲੈਣੀ ਸੀ ਰਸ਼ੀਅਨ ਨੇ?
ਹਾਂ, ਤੇ ਜੱਟ
ਜੱਟ ਤੈਨੂੰ ਪਤਾ ਫਿਰ।
ਅੱਛਾ, ਤੁਸੀਂ ਆ ਹਿੰਮਤ ਚੈੱਕ ਕਰੋ Jujhar Singh ਵੀਰੇ ਦੀ ਕਿ ਮਤਲਬ ਕਿ ਉਹਦੀ ਅੱਖ ਤੇ ਸੱਟ ਲੱਗ ਗਈ, ਉਹਨੂੰ ਪਤਾ ਵੀ ਸੀਗਾ ਕਿ ਮੇਰਾ ਹੋਰ ਨੁਕਸਾਨ ਹੋ ਸਕਦਾ ਹੈ, ਲੇਕਿਨ ਉਸ ਦੇ ਬਾਵਜੂਦ ਵੀ ਉਹ ਪਿੱਛੇ ਨਹੀਂ ਹਟਿਆ ਤੇ ਉਹਨੇ ਹਿੰਮਤ ਨਹੀਂ ਹਾਰੀ।
ਹਾਂ।
ਅੱਖ ਤੇ ਵੀ ਲੱਗੀ ਔਰ ਨੱਕ ਦੀ ਹੱਡੀ ਵੀ।
ਤੇ ਨੱਕ ਤੇ ਵੀ ਲੱਗੀ ਆ।
ਹਾਂ, ਦੇਖੋ ਯਾਰ, ਇੰਨੀ ਪਾਵਰਫੁਲ ਸਲੈਪ ਹੁੰਦੀ ਆ ਕਿ
ਯਾਰ, ਤੁਸੀਂ ਆਪ ਦੇਖੋ ਕਿ ਆਪਣੀ ਜਗ੍ਹਾ ਤੋਂ ਤੁਹਾਡੇ ਪੈਰ ਜਿਹੜੇ ਆ ਉਹ ਵੀ ਨਹੀਂ ਹਿੱਲਣੇ ਚਾਹੀਦੇ।
ਹਿਲਣਾ ਵੀ ਨਹੀਂ ਹੈ।
ਇੰਨੀ ਸੱਟ ਖਾ ਲਈ ਕਿ ਅੱਖ ਆਪਣੇ ਆਪ ਕੋਈ ਹਲਕੀ ਜਿਹੀ ਵੀ ਚੋਟ ਲੱਗੀ ਤਾਂ ਆਪਾਂ ਕਰੀਦਾ ਵਾ ਐਵੇਂ ਕਰੀਦਾ ਵਾ ਜਾਂ ਐਵੇਂ ਬੱਚੀ ਦਾ ਵਾ ਜਾਂ ਕੁਛ।
ਆਪਣੇ ਆਪ ਨੂੰ ਆਪਣੇ ਆਪ ਨੂੰ ਉਸ ਜਗ੍ਹਾ ਤੇ ਬੈਲੈਂਸ ਕਰਕੇ।
ਅਮਰੀਨ ਬਾਜੀ, ਹਿੱਲਣਾ ਨਹੀਂ ਹੈ।
ਅੱਛਾ, ਤੂੰ ਵੀ ਨਹੀਂ ਹਿੱਲਣਾ ਮੈਂ ਤੇ।
ਇੱਥੇ ਚੈਂਪੀਅਨਸ਼ਿਪ ਸਟਾਰਟ ਹੋਣ ਲੱਗੀ ਹੈ ਪਾਵਰਫੁਲ ਸਲੈਪ ਦੀ, ਤੇ ਹਿੱਲਣਾ ਕੀ ਹੈ ਤੁਸੀਂ?
ਹਾਏ, ਵੈਸੇ ਨਾ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਾਂ, ਮੇਰੇ ਕੋਲ ਤੇ ਇੱਕ ਵੀ ਬਰਦਾਸ਼ਤ ਨਾ ਹੋਵੇ।
ਮੈਂ ਤੇ ਆਪ ਨਾ
ਮੈਂ ਤੇ
ਅੱਲਾ ਮਾਫ ਕਰੇ,
ਬਰਦਾਸ਼ਤ ਕਰਾਂ।
ਇੱਕ ਦੇ ਨਾਲ ਹੀ ਲੱਗਦਾ ਥੱਲੇ ਢੇਰ ਹੋਈ ਹੋਵਾਂ। ਔਰ
ਅੱਛਾ,
ਅੱਲਾ ਮਾਫ ਕਰੇ।
ਉਸ ਜਗ੍ਹਾ ਦੇ ਉੱਤੇ ਆਪਣੇ ਆਪ ਨੂੰ ਬਰਕਰਾਰ ਰੱਖਣਾ ਬਹੁਤ ਮੇਰਾ ਬਹੁਤ
ਬਹੁਤ ਮੁਸ਼ਕਿਲ ਆ, ਬਹੁਤ।
ਦੇਖੋ ਨਾ, ਉਹ ਤੇ ਗੱਲ ਤੁਹਾਡੀ ਠੀਕ ਹੈ, ਲੇਕਿਨ ਮੈਂ ਤੁਹਾਨੂੰ ਇਸ ਤਰ੍ਹਾਂ ਸੱਚੀ ਗੱਲ ਦੱਸਾਂ, ਕੁੜੀਆਂ ਵੀ ਜਿਹੜੀਆਂ ਬਹੁਤ ਕੋਈ ਰੈਸਲਿੰਗ ਕਰਦੀਆਂ, ਕਬੱਡੀ ਕਰਦੀਆਂ
ਹਮ,
ਹਾਂ, ਕਰਦੀ ਹੈ, ਕਰਦੀ
ਨੇ,
ਉਹ ਕਾਫੀ ਪਾਵਰਫੁਲ
ਹੈ।
ਫਿਰ
ਹੋਣਗੀਆਂ, ਲੇਕਿਨ ਸਾਡੇ ਕੋਲ ਨਹੀਂ ਬਰਦਾਸ਼ਤ ਕੀਤਾ ਜਾਣਾ।
ਯਾਰ, ਤੁਸੀਂ ਤੁਸੀਂ ਆ ਦੇਖੋ ਨਾ, ਅੱਗੇ Russian Player ਦੇ ਅੱਗੇ ਕੌਣ ਸੀ? ਸਾਡੇ ਗੁਰੂ ਦਾ ਸਿੱਖ, ਸਾਡਾ ਬਹਾਦਰ
ਹਾਂ
ਹਮ,
ਸਰਦਾਰ ਪੰਜਾਬੀ ਸਿੰਘ
ਬਿਲਕੁਲ
ਪੰਜਾਬੀ ਭਰਾ ਸਾਡਾ।
ਸੀਗਾ।
ਪੰਜਾਬੀ ਬਰਾਸ
ਤੇ ਕਿਵੇਂ ਫਿਰ ਨਾਮ ਰੋਸ਼ਨ ਨਹੀਂ ਕਰਨਾ ਸੀਗਾ?
ਹਮ,
ਤੁਸੀਂ ਚੈੱਕ ਕਰੋ ਕਿ ਸਰਦਾਰਾਂ ਨੇ ਕਿੱਥੇ ਕਿੱਥੇ ਨਹੀਂ ਨਾਮ ਰੋਸ਼ਨ ਕੀਤੇ।
ਐਗਜ਼ੈਕਟਲੀ,
ਜਾਂ ਵਾਕਈ ਸਹੀ ਗੱਲ ਹੈ।
ਸਹੀ ਗੱਲ ਹੈ।
ਭਾਰਤ ਦਾ ਸਿਰ ਬੁਲੰਦ ਹੀ ਇਹਨਾਂ ਸਰਦਾਰਾਂ ਦੀ ਵਜ੍ਹਾ ਤੋਂ ਆ, ਪੰਜਾਬੀਆਂ ਦੀ
ਹਾਂ
ਬਿਲਕੁਲ ਐਵੇਂ ਹੀ ਆ, ਹਰ ਕੰਮ 'ਚ ਸਿੱਖ ਅੱਗੇ ਨੇ, ਹਰ ਕੰਮ 'ਚ ਪੰਜਾਬੀ ਅੱਗੇ ਨੇ।
ਵਜ੍ਹਾ ਤੋਂ ਆ। ਹਰ ਕੰਮ ਚ ਅੱਗੇ ਆ। ਤੁਸੀਂ ਫਿਰ ਦੇਖੋ ਕਿ ਯਾਰ, ਸੈਲੀਬ੍ਰੇਸ਼ਨ ਚੈੱਕ ਕਰੋ।
ਯਾਰ, ਕੀ ਕਰੀਏ, ਪੰਜਾਬੀ ਆ ਗਏ
ਫਿਰ ਆਪਾਂ ਇੱਥੇ ਕਹਿ ਸਕਦੇ ਹਾਂ ਨਾ, ਪੰਜਾਬੀ ਆ ਗਏ
ਗਏ ਓਏ, ਤੇ
ਓਏ,
ਓਏ,
ਪੰਜਾਬੀ ਆ ਵੀ ਗਏ ਤੇ ਪੰਜਾਬੀ ਛਾ
ਛਾ ਵੀ
ਛਾ ਵੀ ਗਏ।
ਵੀ ਗਏ।
ਗਏ।
ਬਹੁਤ ਵਧੀਆ ਵੀਡੀਓ ਸੀ। ਰਾਜਵੀਰ ਸਿੰਘ ਭਾਜੀ ਦਾ ਸਭ ਤੋਂ ਪਹਿਲੇ ਤੇ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਆਹ ਵੀਡੀਓ ਭੇਜੀ।
ਅੱਛਾ, ਮਜ਼ਾ ਆਇਆ ਵੀਡੀਓ
ਹਾਂ,
ਤੇ
ਵੇਖ ਕੇ ਹਨਾ, ਦਿਲ
ਵੀਡੀਓ।
ਦਸਵਾਂ ਯਾਰ ਦੇਖੋ ਨਾ, ਅਸੀਂ ਵੀਡੀਓ ਦੇਖੀ ਨਾ, ਸਾਨੂੰ ਪਤਾ ਚੱਲ ਚੱਲ ਗਿਆ, ਵਰਨਾ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਆ ਇਸ ਤਰ੍ਹਾਂ ਦਾ ਵੀ ਕੋਈ
ਖੁਸ਼ ਹੋਇਆ ਜ਼ਰਾ।
ਐਡਾ ਵੱਡਾ
ਮਤਲਬ ਕਿ
ਕੰਪੀਟੀਸ਼ਨ ਹੁੰਦਾ।
ਪਲੇਅਰ ਪੰਜਾਬ ਦਾ ਵੀ ਹੈਗਾ, ਸਲੈਪ Power Slap
ਪਲੇਅਰ, ਹਾਂ, ਜਾਂ
ਨਾਲੇ ਆਪਾਂ ਨੂੰ ਇਹ ਵੀ ਨਹੀਂ ਸੀ ਨਾ ਪਤਾ ਕਿ ਐਵੇਂ ਦੀ ਵੀ ਕੋਈ ਚੈਂਪੀਅਨਸ਼ਿਪ ਹੁੰਦੀ ਆ।
Champion. ਹਾਂ
ਉਹੀ ਨਾ, ਅੱਜ ਪਤਾ ਲੱਗਿਆ ਹੈ।
ਦੇਖੋ ਕਿਹੜੇ ਕਿਹੜੀਆਂ ਚੈਂਪੀਅਨਸ਼ਿਪ ਨਿਕਲ ਆਉਂਦੀਆਂ ਹੈ।
ਹਾਂ,
ਯੂਏਈ ਚ ਹੋਇਆ ਹੈ ਨਾ Russian Player ਦੇ ਨਾਲ।
ਅੱਛਾ, ਆਪਾਂ ਨਾ ਬਾਜ਼ ਔਕਾਤ ਕਹੀਦਾ ਚੰਡਾ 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 ਮਾਰਨ ਦਾ ਮੁਕਾਬਲਾ ਕਰੀਏ, ਆਪਾਂ ਮਜ਼ਾਕ 'ਚ ਕਹਿ ਦਈਦਾ ਇੱਕ ਦੂਜੇ ਨੂੰ।
ਉਹ ਆਪਾਂ ਖੇਲੀਦਾ, ਉਹ ਆਪਾਂ ਕੀ ਖੇਲੀਦਾ ਹੱਥਾਂ ਤੇ ਮਾਰਨ ਵਾਲਾ?
ਆਪਾਂ ਉਹ ਯਸੂ ਪੰਜੂ।
ਉਹ ਯਸੂ ਪੰਜੂ।
ਯਸੂ, ਉਹਦੇ ਵਿੱਚ ਇੰਨੀ ਸੱਟ ਲੱਗ ਜਾਂਦੀ।
ਹਾਂ, ਸਹੀ ਗੱਲ ਹੈ। ਮੈਂ ਤੇ ਜਦੋਂ ਮੇਰੀ ਵਾਰੀ ਆਉਂਦੀ ਹੁੰਦੀ ਸੀ ਨਾ, ਮੈਂ ਰੋ ਪੈਂਦੀ ਹੁੰਦੀ ਸੀ।
ਨਾਲੀ ਕਰੋ ਇੰਜ, ਮੈਂ ਮਾਰ ਕੇ ਵੇਖਾਂ। ਕਰੋ ਨਾ।
ਵੀ ਜਦੋਂ ਮੇਰੇ ਮੇਰੇ ਭਾਈਆਂ ਨੇ ਕਹਿਣਾ ਤੂੰ ਰੋਂਦੀ ਪੀਨੀ ਹੈ।
ਹਾਏ, ਬੜੀ ਜ਼ੋਰ ਦੀ ਲੱਗਦੀ ਹੈ।
ਤੇ ਉੱਥੋਂ ਵੀ ਉਹ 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 ਵੀ ਹੱਥ ਹਿਲਾਣਾ ਨਹੀਂ ਹੁੰਦਾ, ਇੰਜ ਕਰਨਾ ਹੁੰਦਾ, ਬਸ ਇੰਜ ਕਰਨਾ ਹੁੰਦਾ।
ਨਾ, ਨਹੀਂ ਖੇਡਿਆ ਜਾਂਦਾ। ਹਾਂ, ਲੇਕਿਨ ਆਤੀ ਯਾਰ, ਆਪਣੀ ਜਗ੍ਹਾ ਤੇ ਉੱਥੇ ਸਟੇਬਲ ਰਹਿਣਾ ਤੇ ਓਏ ਬੜਾ ਔਖਾ ਹੀ ਹੁੰਦਾ ਹੈਗਾ। ਵਰਨਾ ਮੈਨੂੰ ਆ ਲੱਗਦਾ ਹੈ ਕਿ ਇੱਕ ਬੰਦਾ ਇੱਕ ਜਗ੍ਹਾ ਤੇ ਖਲੋਤਾ ਹੋਵੇ, ਉਹਨੂੰ ਥੱਪੜ ਪਵੇ ਐਡਾ ਪਾਵਰਫੁਲ, ਉਹ ਡਿੱਗਦਾ ਹੀ ਹੈ।
ਬਾਜ਼ ਔਕਾਤ ਬੰਦਾ ਡਿੱਗ ਵੀ ਜਾਂਦਾ।
ਉਹ ਤੇ ਵਾਕਈ ਡਿੱਗ ਜਾਂਦਾ।
ਹਾਂ, ਉਹ ਡਿੱਗ ਜਾਂਦਾ ਹੈ ਕਿਸੇ ਕੁਛ ਹੀ। ਮੈਨੂੰ ਲੱਗਦਾ ਇਹਦੀ ਵੀ ਇਹਨਾਂ ਨੇ ਕੋਈ ਟ੍ਰੇਨਿੰਗ ਲਈ ਹੋਏਗੀ
ਬਹਰਹਾਲ ਜੀ।
ਟ੍ਰੇਨਿੰਗ ਖਾਂਦੇ ਪੀਂਦੇ ਆ ਤੇ
ਹਾਂ, ਟ੍ਰੇਨਿੰਗ।
ਪਾਵਰ ਸਲੈਪ ਦੀ।
ਸਾਰਾ ਕੁਝ
ਹਾਂ, ਮੈਨੂੰ ਲੱਗਦਾ ਟ੍ਰੇਨਿੰਗ ਤੋਂ ਬਗੈਰ ਤੇ
ਹਾਂ ਯਾਰ, ਕਿਉਂਕਿ ਆਪਣੇ ਪੈਰਾਂ ਨੂੰ
ਹਾਂ,
ਆਪਣੇ ਆਪ ਪੈਰਾਂ ਨੂੰ ਇਸ ਜਗ੍ਹਾ ਤੇ।
ਪੈਰਾਂ ਨੂੰ ਸਟੇਬਲ ਰੱਖਣਾ ਆਪਣੀ ਜਗ੍ਹਾ ਦੇ ਉੱਤੇ।
ਹਮ,
ਪਰ ਮੈਨੂੰ ਤੇ ਭੰਗੜਾ ਬਹੁਤ ਵਧੀਆ ਲੱਗਿਆ Jujhar Singh ਦਾ, ਜਿਹੜਾ ਉਹਨੇ ਸਿਰਫ
ਹਾਂ,
ਅੱਛਾ, ਭੰਗੜਾ ਇਹਨਾਂ ਨੇ ਜਿਹੜਾ ਉਹਨੂੰ ਐਵੇਂ ਐਵੇਂ ਕੀਤਾ
ਨਾ। ਹਾਂ।
ਇੰਜ ਵੀ ਕੀਤਾ, ਓਕੇ, ਗੋਲੀ ਮਾਰਤੀ।
ਨਾ ਕਿ ਬਸ।
ਅੱਛਾ, ਅਗਰ ਤੁਹਾਡੇ ਦੋਨਾਂ ਦਾ ਮੁਕਾਬਲਾ ਕਰਾਇਆ ਜਾਵੇ ਆਹ ਵਾਲਾ।
ਅਸੀਂ ਕਰਨਾ, ਅਸੀਂ ਨਹੀਂ ਕਰ ਸਕਦੇ, ਅਸੀਂ ਨਹੀਂ ਕਰ ਸਕਦੇ।
ਅਸੀਂ ਨਹੀਂ ਕਰ ਅਸੀਂ ਐਵੇਂ ਦਾ ਮੁਕਾਬਲਾ ਕਰ ਹੀ ਨਹੀਂ ਸਕਦੇ।
ਯਾਰ, ਅਗਰ ਉਹਨਾਂ Russian Player ਨੂੰ ਥੱਪੜ ਪਿਆ, ਉਹਦੇ ਆ ਰੰਗ ਆ ਗੱਲ ਸਾਰੀ ਲਾਲ ਹੋ ਗਈ।
ਹਾਂ
ਅੱਛਾ, ਤੁਸੀਂ ਇੱਕ ਗੱਲ ਹੋਰ ਕੀਤੀ, ਉਹ ਜਿਹੜਾ Russian Player ਸੀ ਨਾ, ਉਹਦੀ ਹਾਈਟ ਵੀ ਜ਼ਿਆਦਾ ਸੀ ਇਹਨਾਂ ਤੋਂ,
ਹਾਂ
ਹਾਂ, ਤੇ ਫੇਰ ਵੀ ਸਾਡੇ ਪੰਜਾਬੀ ਵੀਰੇ ਨੇ ਹਿੰਮਤ
ਤੇ ਅਮੂਮਨ ਇਸ ਚੀਜ਼ ਨੂੰ ਵੀ ਆਪਾਂ
ਹਮ,
ਨਹੀਂ ਹਾਰੀ ਤੇ ਸਾਡਾ ਪੰਜਾਬੀ ਵੀਰੇ ਨੇ ਇੰਡੀਆ ਦਾ ਨਾਮ ਜਿਹੜਾ ਉਹ ਰੋਸ਼ਨ ਕੀਤਾ ਹੈ।
ਹਾਂ,
ਇਹ ਇੱਥੇ ਮੈਂ ਤੁਹਾਨੂੰ ਦਿਖਾਉਣੀ ਆ ਕਿੰਨੀ ਉਹਦੀ ਹਾਈਟ ਦਾ ਫਰਕ ਵਾ।
ਜਦੋਂ ਆਮਨੇ ਸਾਹਮਣੇ ਸੀ
ਤੇ ਫਿਰ ਵੇਖ ਲਓ, ਅਮੂਮਨ ਅਮੂਮਨ ਇਵੇਂ ਹੁੰਦਾ ਕਿ ਅਗਰ ਹਾਈਟ ਜਿਹੜੀ ਅਗਲੇ ਬੰਦੇ ਦੀ ਜ਼ਿਆਦਾ ਹੋਵੇ ਨਾ, ਉਹ ਥੋੜਾ ਜਿਹਾ
ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਹੈ ਜੀ।
ਬੈਨੀਫਿਟ ਚੁੱਕ ਲੈਂਦਾ, ਲੇਕਿਨ ਫਿਰ ਵੀ ਸਾਡੇ ਵੀਰੇ ਨੇ
ਬੈਨੀਫਿਟ ਚੁੱਕ ਲੈਂਦਾ।
ਕਮਾਲ ਕਰਤਾ, ਫੱਟੇ ਚੱਕ ਤੇ ਸਾਡੇ ਵੀਰੇ ਨੇ।
ਫੱਟੇ ਚੱਕ ਦਿੱਤੇ ਆ, ਸਹੀ ਗੱਲ ਹੈ।
ਚੱਸ ਆ ਗਈ ਹੈ, ਚੱਸ ਆ ਗਈ। ਬਾਕੀ ਜੀ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਕਲਾ ਚ
'ਚ ਰੱਖੇ।
ਰੱਖੇ।
ਰੱਖੇ।